पैसे निकाले तू भी कौन थे तुमने?
कैमरा चला के देख लो, मैं है ही नहीं।
ਕੈਮਰਾ ਹੋ ਰਿਹਾ, ਸਭ ਕੁਝ ਚੱਲ ਰਿਹਾ ਹੈ, ਦੇਖ।
ਪੈਸੇ ਕਿਹਦੇ ਕੋਲ ਨਿਕਲੇ?
ਲਾਈਵ ਹੈ, ਲਾਈਵ।
इधर से निकाले थे ना ਤੈਨੇ ਨਿਕਾਲ ਕੇ ਚਾਲੀ ਪੰਜਾਹ ਹਜ਼ਾਰ ਰੁਪਏ ਨੇ ਇੱਥੋਂ ਕੱਢ ਕੇ ਮੈਨੂੰ ਫੜਾ
ਮੈਂ ਨਹੀਂ ਫੜਾਇਆ ਨਹੀਂ ਜੀ, ਐ ਲੱਗੀ।
ਇਹ ਦੋ ਨੇ ਜੀ ਜਿਹੜੀਆਂ ਬੈਗ 'ਚ ਆਈਆਂ ਨੇ।
ਝੋਲੇ ਕੋਲ ਹੋਰੇ ਹੋਰੇ ਖੋਲੇ ਝੋਲੇ ਨੂੰ ਹੱਥ ਲਾਉਂਦੇ ਨੇ। ਦੋ ਜਾਣੀਆਂ ਨੂੰ ਪਿੱਛੇ ਖੜਿਆ ਝੋਲੇ ਕੋਲ। ਹਾਂ, ਉਹ ਭੀੜ ਪੈ ਗਈ, ਹੁਣ ਹੱਥ ਫੇਰਤਾ।
ਨਹੀਂ, ਹਜੇ ਨਹੀਂ ਖੋਲਿਆ ਜੀ।
ਆਹੋ, ਮੈਂ ਸਮਝ ਗਿਆ, ਪਤਾ ਹੈ ਉਹ ਮੈਨੂੰ ਪਤਾ ਹੈ, ਉਹਨਾਂ ਦੀ ਕੁੜੀ ਹੈ ਉਹਨਾਂ ਦੀ, ਮੈਨੂੰ ਮੈਂ ਜਾਣਦਾ। ਸਰਦਾਰ ਜੀ ਉਹਨਾਂ ਦੇ ਫਿਰ ਗੁਜ਼ਰ ਗਏ, ਰਿਟਾਇਰ ਹੋ ਗਏ। ਹਾਂਜੀ, ਕੀ ਲਿਆ ਇੱਧਰ?
ਆ ਖੁੱਲ ਗਿਆ, ਖੁੱਲ ਗਿਆ Purse ਹੁਣ। ਹੂੰ। ਔਰ ਚੁੰਨੀ ਰੱਖ ਲਈ ਉਹਨੇ ਤੇ ਕੱਢ ਲੈ।
ਦੁਕਾਨ ਦੇ ਵਿੱਚ ਸਮਾਨ ਲੈਣ ਆਈ ਇਸ ਮਹਿਲਾ ਦੇ Purse ਦੇ ਵਿੱਚੋਂ ਵੇਖੋ ਕਿੰਨੀ ਚਲਾਕੀ ਦੇ ਨਾਲ ਪਿੱਛੇ ਖੜੀਆਂ ਦੋ ਮਹਿਲਾਵਾਂ ਪੈਸੇ ਕੱਢਦੀਆਂ ਨੇ ਤੇ ਅਚਾਨਕ ਹੀ ਭੱਜ ਪੈਂਦੀਆਂ ਨੇ। ਜਿਵੇਂ ਦੁਕਾਨਦਾਰ ਨੂੰ ਸ਼ੱਕ ਹੁੰਦਾ, ਉਸ ਦੇ ਵੱਲੋਂ ਪਿੱਛੇ ਮੁੰਡੇ ਦੌੜਾਏ ਜਾਂਦੇ ਨੇ। ਹਾਲਾਂਕਿ ਇਹ ਦੋਵੇਂ ਮਹਿਲਾ ਤਾਂ ਆਟੋ ਦੇ ਵਿੱਚ ਬੈਠ ਕੇ ਰਫੂ ਚੱਕਰ ਹੋ ਜਾਂਦੀਆਂ ਨੇ ਤੇ ਜਾਂਦੀਆਂ ਜਾਂਦੀਆਂ ਪੈਸੇ ਇਸ ਤੀਜੀ ਮਹਿਲਾ ਨੂੰ ਫੜਾ ਦਿੰਦੀਆਂ ਨੇ। ਹਾਲਾਂਕਿ ਇਸ ਮਹਿਲਾ ਨੂੰ ਲੋਕਾਂ ਦੇ ਵੱਲੋਂ ਫੜ ਲਿਆ ਜਾਂਦਾ ਹੈ ਤੇ ਪੈਸੇ ਵੀ ਇਸ ਦੇ ਕੋਲੋਂ ਬਰਾਮਦ ਕਰ ਲਏ ਗਏ ਨੇ। ਜੇ ਤੁਸੀਂ ਵੀ ਕਿਸੇ ਦੁਕਾਨ ਤੇ ਸ਼ਾਪਿੰਗ ਕਰਨ ਜਾਂਦੇ ਹੋ ਤਾਂ ਜ਼ਰੂਰ ਧਿਆਨ ਦਿਓ। ਇਸ CCTV ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ ਹੈ ਕਿ ਕਿਵੇਂ ਇਹਨਾਂ ਦੋਵੇਂ ਮਹਿਲਾਵਾਂ ਦੇ ਵੱਲੋਂ ਇੱਥੇ ਬੜੀ ਚਲਾਕੀ ਦੇ ਨਾਲ ਉਸ ਮਹਿਲਾ ਦੇ Purse ਦੇ ਵਿੱਚੋਂ ਪੈਸੇ ਕੱਢੇ ਜਾਂਦੇ ਨੇ ਤੇ ਉਸ ਨੂੰ ਪਸ- ਪਤਾ ਤੱਕ ਨਹੀਂ ਲੱਗਦਾ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਦੇ Purse ਦੇ ਵਿੱਚੋਂ ਚਾਲੀ ਹਜ਼ਾਰ ਰੁਪਏ ਕੱਢ ਲਏ ਜਾਂਦੇ ਨੇ। ਦੁਕਾਨਦਾਰ ਦੇ ਵੱਲੋਂ ਜਦ ਇਸ ਤੇ ਸ਼ੱਕ ਹੁੰਦਾ ਹੈ ਤਾਂ ਉਹ ਆਪਣੇ ਮੁੰਡਿਆਂ ਨੂੰ ਪਿੱਛੇ ਦੌੜਾਉਂਦਾ ਹੈ, ਜਿਸ ਤੋਂ ਬਾਅਦ ਉਹ ਦੋ ਮਹਿਲਾਵਾਂ ਤਾਂ ਭੱਜ ਨਿਕਲੀਆਂ ਨੇ। ਕਿਹਾ ਜਾ ਰਿਹਾ ਕਿ ਪਹਿਲਾਂ ਹੀ ਇਹਨਾਂ ਨੇ ਆਟੋ ਵੀ ਬੁੱਕ ਕੀਤਾ ਹੋਇਆ ਸੀ, ਉਹਦੇ ਵਿੱਚ ਬਹਿੰਦੀਆਂ ਨੇ ਤੇ ਰਫੂ ਚੱਕਰ ਹੋ ਜਾਂਦੀਆਂ ਨੇ। ਹਾਲਾਂਕਿ ਜਾਣ ਤੋਂ ਪਹਿਲਾਂ ਇਹ ਦੋਵੇਂ ਚੋਰ ਮਹਿਲਾਵਾਂ ਜਿਹੜੀਆਂ ਨੇ, ਇਹ ਪੈਸੇ ਜਿਹੜੇ ਨੇ ਇਸ ਤੀਜੀ ਮਹਿਲਾ ਨੂੰ ਫੜਾ ਦਿੰਦੀਆਂ ਨੇ। ਹਾਲਾਂਕਿ ਇਹ ਮਹਿਲਾ ਲੋਕਾਂ ਦੇ ਹੱਥੇ ਚੜ ਜਾਂਦੀ ਹੈ ਤੇ ਇਸ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ।
ਮਨਦੀਪ ਕੌਰ ਹੈ ਜੀ, ਲੋਕਲ ਹੈ ਜੀ। ਸਰ, ਮੈਂ ਇੱਥੇ ਕੱਪੜੇ ਖਰੀਦ ਰਹੀ ਸੀ, ਮੇਰੀ Purse ਦੀ ਸੈਡਲ ਜਿੱਪ ਚੋਂ ਪੈਸੇ ਕੱਢ ਕੇ ਲੇਡੀਜ਼ ਫਰਾਰ ਹੋ ਗਈ। ਤਿੰਨ ਜਾਣੀਆਂ ਸੀਗੀਆਂ ਜੀ। ਹਾਂਜੀ, ਦੋ ਹੋਰ ਕੱਢ ਕੇ ਲੈ ਕੇ ਗਈਆਂ, ਪਰ ਫੜਾ ਇਹਨੂੰ ਦਿੱਤਾ ਜੀ ਉਹਨਾਂ ਨੇ।
ਪਿੱਛਾ ਨਹੀਂ ਕੀਤਾ ਜੀ ਇਹਨਾਂ ਨੇ, ਇੱਥੇ ਹੀ ਬਸ ਇਹਨਾਂ ਨੂੰ ਪਤਾ। ਨਹੀਂ ਨਹੀਂ, ਵੈਸਟਰਨ ਚ ਉਹ ਵੀ ਵਾਚ ਇਹ ਆ। ਹਾਂਜੀ, ਪਿੱਛਾ ਨਹੀਂ ਕੀਤਾ ਬਿਲਕੁਲ, ਇੱਥੇ ਹੀ ਇਹਨਾਂ ਨੂੰ ਬਸ Purse ਖੋਲਿਆ ਜੀ ਇਹਨਾਂ ਨੇ।
ਸੁਖਵੀਰ ਸਿੰਘ।
ਅੱਛਾ, ਕਿੱਦਾਂ ਫੜੀਆਂ ਫਿਰ ਲੇਡੀਜ਼?
ਇਹ ਲੇਡੀਜ਼ ਸ਼ਾਪ ਦੇ ਵਿੱਚ ਆਈਆਂ ਜੀ, ਕਸਟਮਰ ਸਾਡੇ ਉਰੇ ਅਟੈਂਡ ਕਰ ਰਹੇ ਸੀਗੇ, ਨਾਲੇ ਇਹਨਾਂ ਨੇ ਜਿੱਪ ਖੋਲੀ, ਪੈਸੇ ਲੈ ਕੇ ਭੱਜ ਗਈਆਂ ਜੀ। ਰੋਡ ਦੇ ਵਿੱਚ, ਰੋਡ ਤੇ ਬਹੁਤ ਸਾਰੀ ਟ੍ਰੈਫਿਕ ਸੀ, ਉਹਨਾਂ ਦੇ ਵਿੱਚ ਮਤਲਬ ਰਲ ਕੇ ਜੀ ਫਿਰ ਰੋਡ ਕ੍ਰੋਸਿੰਗ ਕਰਨ ਲੱਗੇ ਸੀਗੇ, ਅਸੀਂ ਦੇਖ ਲਿਆ ਅਚਾਨਕ। ਉਸ ਤੋਂ ਪਹਿਲਾਂ ਮੈਂ ਫੜ ਲਿਆ ਜੀ, ਫਿਰ ਸਾਡੇ ਮਾਲਕ ਸਾਹਿਬ ਨੇ ਹੀ ਫੜ ਲਿਆ ਸੀਗਾ। ਫਿਰ ਇਹਨਾਂ ਨੇ ਪੈਸੇ ਮਤਲਬ ਕਿ ਲੈ ਲਏ ਸੀਗੇ ਉਹਨਾਂ ਕੋਲੋਂ ਜੀ। ਹਾਂਜੀ, ਇਹ ਦੋ ਤਾਂ ਦੋਨਾਂ ਦਾ ਦੋ ਜਣੀਆਂ ਜਿਹੜੀ ਨਾਲ ਸੀਗੀਆਂ, ਸਪੈਸ਼ਲ ਟੈਂਪੂ ਸੀਗਾ ਜੀ ਉਹਨਾਂ ਦਾ ਕਰਵਾਇਆ ਹੋਇਆ। ਇਹ ਬਹੁਤ ਚਤੁਰ ਮਹਿਲਾ ਸੀਗੀ, ਮਿੰਟ ਤੋਂ ਪਹਿਲਾਂ ਮਤਲਬ ਗੈਪ ਹੀ ਹੋ ਗਈਆਂ, ਪਤਾ ਨਹੀਂ ਲੱਗਦਾ ਜੀ ਅਚਾਨਕ ਇਹਨਾਂ ਦਾ। ਉਸ ਤੋਂ ਪਹਿਲਾਂ ਦੇ ਵੀ ਵਾਕਿਆ ਕਰੇ ਹੋਏ ਨੇ ਇਹਨਾਂ ਦੇ।
ਕਿੰਨੇ ਕਿੰਨੇ ਕੁ- ਕੀ ਲੱਗਦਾ, ਕਿੱਥੋਂ ਦੀਆਂ ਲੱਗਦੀਆਂ, ਕੁਝ ਪਤਾ ਲੱਗਦਾ ਗੱਲਬਾਤ ਤੋਂ?
ਇਹਨਾਂ ਦਾ ਕਹਿ- ਕਹਿਣ ਦਾ ਹੀ ਇਹੀ ਹੈ ਵੀ ਮੱਧ ਪ੍ਰਦੇਸ਼ ਦੇ ਨਹੀਂ, ਸਟੇਟ ਦੇ। ਇਹ ਮਤਲਬ ਕਿ ਆਪਣੇ ਇੰਡੀਆ ਆ ਕੇ ਹੁਣ ਕਈ ਜਗ੍ਹਾ ਤੇ ਕਾਂਡ ਵੀ ਕਰਕੇ ਆਏ ਹੋਣਗੇ, ਇਹ ਤਾਂ ਹੈ ਨਹੀਂ ਡਾਇਰੈਕਟ ਆਏ ਹੋਣਗੇ ਜੀ। ਹੁਣ ਚਲੋ ਅਸੀਂ ਫੜੀ ਆ, ਇਹਨਾਂ ਨੇ ਗਾਹਕ ਦੀ ਇਮਾਨਦਾਰੀ ਦਿਖਾਈ ਹੈ ਜੀ।
ਬਾਕੀ ਭੱਜ ਗਈਆਂ?
ਹਾਂਜੀ, ਬਾਕੀ ਦੋ ਟੈਂਪੂ ਵੀ ਭੱਜ ਗਏ ਜੀ ਆਪਣੇ, ਜਿਹੜਾ ਕਰਵਾਇਆ ਹੋਇਆ ਸੀ ਇਹਨਾਂ ਦਾ।
ਮੇਰਾ ਹਰਮੀਤ ਸਿੰਘ ਜੀ। ਇਹਨਾਂ ਨੂੰ ਸਾਨੂੰ ਲੱਗਿਆ ਵੀ ਦੋ ਲੇਡੀ ਆਈਆਂ ਇੱਥੇ ਖੜੀਆਂ ਰਹੀਆਂ, ਫਟਾਫਟ ਨਾ ਭੱਜ ਲਿਆ ਉਹ ਲੇਡੀ। ਸਾਨੂੰ ਸ਼ੱਕ ਹੋਇਆ, ਅਸੀਂ ਕਿਹਾ ਵੀ ਇਹ ਕੁਛ ਨਾ ਕੁਛ ਕਰਕੇ ਗਈਆਂ ਨੇ। ਇਹਨਾਂ ਨੂੰ ਕਿਹਾ ਵੀ, ਅਸੀਂ ਕਿਹਾ ਵੀ ਤੁਸੀਂ ਆਪਣਾ ਇਹਨਾਂ ਤੋਂ ਪਰੇ ਰਿਹਾ ਕਰੋ ਵੀ ਇਹ ਇਹਨਾਂ ਦਾ ਕੋਈ ਪਤਾ ਨਹੀਂ। ਜਦੋਂ ਇਹਨਾਂ ਨੇ Purse ਪੁਰਸ ਚੈੱਕ ਕੀਤਾ, ਜਦੋਂ ਦੇਖਿਆ ਵੀ ਸੱਚੀ ਹੋਏ ਪੈਸੇ ਕੱਢ ਕੇ ਲੈ ਗਏ। ਇਹਨਾਂ ਦਾ ਚਾਲੀ ਪੰਤਾਲੀ ਹਜ਼ਾਰ ਰੁਪਇਆ ਸੀਗਾ, ਕਾਪੀ ਸੀਗੀ। ਤੇ ਅਸੀਂ ਫਟਾਫਟ ਤਿੰਨ ਲੇਡੀਆਂ ਭੱਜੀ ਗਈਆਂ ਇਹ, ਤੇ ਅਸੀਂ ਪਾਰਕਿੰਗ ਜਾ ਕੇ ਸਾਰਿਆਂ ਨੂੰ, ਪਾਰਕਿੰਗ ਵਾਲੇ ਕਹਿੰਦੇ ਵੀ ਭੱਜੀਆਂ ਗਈਆਂ ਤਿੰਨ ਲੇਡੀਆਂ। ਤੇ ਮੈਂ ਫਟਾਫਟ ਪਾਰਕਿੰਗ ਦੇ ਬਾਹਰ ਜਾ ਕੇ ਇਹਨਾਂ ਤਿੰਨਾਂ ਦੋਨਾਂ ਨੂੰ ਫੜਿਆ, ਇੱਕ ਤਾਂ ਭੱਜ ਗਈ। ਇਹਦੇ ਕੋਲ ਮੈਨੂੰ ਮੈਂ ਕਿਹਾ ਕੱਢ ਪੈਸੇ, ਇਹ ਦੋ ਫੜੀਆਂ, ਇੱਕ ਨੇ ਇਹਨੇ ਮੈਨੂੰ ਪੈਸੇ ਕੱਢ ਕੇ ਇੱਥੋਂ ਪੈਸੇ ਕੱਢ ਕੇ ਚਾਲੀ ਪੰਤਾਲੀ ਹਜ਼ਾਰ ਰੁਪਇਆ ਫੜਾਤਾ ਮੇਰੇ ਹੱਥ 'ਚ। ਇਹ ਤਾਂ ਅਸੀਂ ਫੜ ਲਈ, ਦੂਈ ਭੱਜ ਗਈ ਉਹ। ਹਾਂਜੀ, ਤਿੰਨ ਜਾਣੀਆਂ ਸੀਗੀਆਂ ਜੀ।
ਮੇਰਾ ਸੁਖਵਿੰਦਰ ਸਿੰਘ ਹੈ ਜੀ।
ਤੇ ਕੀ ਘਟਨਾ ਵਾਪਰੀ ਜਿਹੜੀ ਆ ਲੇਡੀਜ਼ ਨੇ ਕੀਤੀ?
ਸਾਡੇ ਕੋਲ ਨਾ ਜੀ ਆਹ ਭੈਣ ਜੀ ਕੱਪੜੇ ਲੈ ਰਹੀ ਸੀ, ਇੱਥੇ ਖੜੀ ਖੜੀ ਲੈ ਰਹੀ ਤੇ ਮੈਨੂੰ ਹਜ਼ਾਰ ਰੁਪਇਆ ਬਟਾਇਆ ਇਹਨਾਂ ਨੇ। ਬਾਕੀ ਇਹ ਹੋਰ ਟੀ-ਸ਼ਰਟ ਦੇਖਣ ਲੱਗੇ, ਦੋ ਆਈਆਂ ਲੇਡੀਜ਼ ਇੱਥੇ ਆ ਕੇ ਫਟਦੇ ਹੀ ਖੜੀਆਂ ਇੱਥੇ। ਉਹਨਾਂ ਕੋਈ ਪੁੱਛਿਆ ਨਹੀਂ ਵੀ ਲੈਣਾ ਕਿ ਨਹੀਂ ਲੈਣਾ, ਖੜੀਆਂ ਖੜੀਆਂ ਦੋ ਦੋ ਕੁ ਮਿੰਟ ਬਾਅਦ ਜਦੋਂ ਇਹ ਪਤਾ ਨਹੀਂ ਐ ਭੱਜ ਲਿਆ। ਮੈਨੂੰ ਸ਼ੱਕ ਪਿਆ ਵੀ ਇਹ ਕੋਈ, ਮੈਂ ਕਿਹਾ ਭੈਣ ਜੀ ਦੇਖਿਓ ਕੋਈ ਧਿਆਨ ਰੱਖ- ਰੱਖਿਆ ਕਰੋ ਵੀ ਕੋਈ ਨਾ ਕੋਈ ਕੱਢ ਲੈਂਦੀ ਨਾ ਕੋਈ ਪਤਾ ਨਹੀਂ। ਜਦ ਇਹਨੇ ਮਾਰੇ ਪੈਸੇ, ਕਹਿੰਦੀ ਮੇਰੇ ਮੇਰੇ ਤਾਂ ਪੈਸੇ ਗਾਇਬ ਹੋ ਗਏ। ਮੈਂ ਜਦੋਂ ਤਿੰਨੇ ਮੁੰਡੇ ਭਜਾਏ ਪਿੱਛੇ ਜੀਟੀ ਰੋਡ ਤੇ ਜਾ ਕੇ ਉੱਥੇ ਫੜ ਲਿਆ ਮੋੜ ਤੇ।
ਆਈਆਂ ਕੁਝ ਖਰੀਦਣ ਦੇ ਬਹਾਨੇ ਸੀ ਇਹ ਵੀ?
ਕੁਛ ਵੀ ਨਹੀਂ ਮੰਗਿਆ ਉਹਨਾਂ ਨੇ, ਆ ਕੇ ਖੜ ਗਈਆਂ ਇੱਥੇ। ਅਸੀਂ ਕਿਹਾ ਚੱਲ ਪਹਿਲਾਂ ਇੱਕ ਗਾਹ ਨੂੰ ਕਰ ਲਈ, ਫਿਰ ਦੂਜੇ ਨੂੰ ਪੁੱਛਦੇ ਹਾਂ। ਜਾਂ ਨੂੰ ਜਾ ਕੇ ਫੜ ਲਿਆਂਦੀ ਆ, ਫਿਰ ਉਹ ਜਿਹੜੀਆਂ ਕੱਢ ਕੇ ਲੈ ਗਈਆਂ ਉਹ ਤਾਂ ਗਾਇਬ ਹੋ ਗਈਆਂ, ਭੱਜ ਗਈਆਂ। ਦੂਜੇ ਨੂੰ ਫੜਾ ਕੇ ਪੈਸੇ, ਪੈਸੇ ਉਹਦੇ ਕੋਲ ਬਰਾਮਦ ਹੋ ਗਏ, ਪੈਸੇ ਉਹ ਭੈਣ ਜੀ ਨੂੰ ਦੇ ਦਿੱਤੇ। ਹਾਂਜੀ ਜੀ, ਜਿਹਨੇ ਹਾਂਜੀ, ਕੈਮਰਾ ਲੱਗਿਆ ਹੋਇਆ ਜੀ ਆਪਣੇ।
ਕੈਮਰੇ ਲੱਗੇ ਨੇ ਇੱਥੇ ਆਪਣੇ?
ਸਰ, ਕੀ ਮੈਟਰ ਸੀ? ਇੱਕ ਲੇਡੀਜ਼ ਜਿਹੜੀ ਬਾਜ਼ਾਰ ਦੇ ਵਿੱਚੋਂ ਫੜੀ ਗਈ, ਜਿਹਨੇ ਚਾਲੀ ਹਜ਼ਾਰ ਰੁਪਏ ਕਿੱਥੋਂ ਚੋਂ ਕੱਢਿਆ, ਕੀ ਮਾਮਲਾ ਸਰ ਉਹ?
ਮੈਨੂੰ ਕਰੀਬ ਅ, ਸਾਢੇ ਕੁ ਬਾਰਾਂ ਵਜੇ ਬਿੱਟੂ, ਜਿਹੜੇ ਆਪਣੇ ਕੱਪੜੇ ਦਾ ਵਪਾਰ ਕਰਦੇ ਨੇ ਗੁਰੂ ਅਮਰਦਾਸ ਮਾਰਕੀਟ ਤੋਂ, ਫੋਨ ਆਇਆ ਸੀ ਵੀ ਇੱਥੇ ਤਿੰਨ ਲੇਡੀਆਂ ਮਤਲਬ ਚੋਰੀ ਦੀ ਨੀਅਤ ਚੋਰੀ ਕਰਨ ਦੀ ਨੀਅਤ ਨਾਲ ਕਿੱਥੇ ਘੁੰਮ ਰਹੀਆਂ। ਐਟ the spot Sarda A S I Saudagar Singh ਮੌਕੇ 'ਤੇ ਭੇਜਿਆ ਅਤੇ ਮਗਰੋਂ ਫਿਰ ਮੈਂ ਵੀ ਗਿਆ। ਸਾਡੇ ਉਹਨਾਂ ਵਿੱਚੋਂ ਕਿਸੇ ਲੇਡੀ ਸਾਨੂੰ, ਕੀ ਨਾਮ ਉਹਦਾ, ਸਨੋਜਾ ਨਾਮ ਦੀ ਲੇਡੀ ਸਾਨੂੰ ਮਿਲ ਗਈ, ਇੱਕ ਲੇਡੀ ਮਿਲ ਗਈ, ਜਿਨ੍ਹਾਂ ਤੋਂ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਬਾਕੀ ਪੁੱਛ ਪੜਤਾਲ ਤੋਂ ਬਾਅਦ ਜਿੱਦੇ ਕਾਰਵਾਈ ਹੋਊਗੀ, ਉਹ ਕੰਮ 'ਚ ਲਿਆਵਾਂਗੇ।
ਤੇ ਸਰ, ਪਤਾ ਲੱਗਿਆ ਕਿੱਥੋਂ ਦੀ ਹੈ ਲੇਡੀਜ਼?
ਨਹੀਂ, ਲੇਡੀਜ਼ ਐਮ ਪੀ ਦੱਸ ਰਹੇ ਨੇ, ਹਾਲੇ ਪੜਤਾਲ ਕਰ ਰਹੇ ਹਾਂ ਸਰ ਲੇਡੀਜ਼।
ਅੱਛਾ, ਕੋਈ ਸਰ ਕੋਈ ਮਾਮਲਾ ਮੂਮਲਾ ਤੇ ਕੋਈ ਪਹਿਲਾਂ ਹੈਗਾ ਕੋਈ ਦਰਜ?
ਨਹੀਂ, ਮਾਮਲਾ ਇਸ ਜਿਹਾ ਕੋਈ ਗੱਲ ਦੀ ਗੱਲ ਨੋਟਿਸ ਨਹੀਂ ਆਈ।
ਤੇ ਸਰ, ਇਹ ਕਨਫਰਮ ਹੋ ਗਿਆ ਜੇ ਚਾਲੀ ਹਜ਼ਾਰ ਰੁਪਏ ਕੱਢਿਆ ਤੁਸੀਂ ਸਰ?
ਨਹੀਂ, ਇਹਦੇ ਬਾਰੇ ਤਸਦੀਕ ਕਰ ਰਹੇ ਹਾਂ ਅਸੀਂ।